ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਦੁਰਯੋਧਨ ਨੂੰ ਕਿਹਾ ਕਿ ਤੂੰ ਸਾਡਾ ਇੱਕ ਕੰਮ ਕਰਕੇ ਆ। ਦੁਰਯੋਧਨ ਕਹਿਣ ਲੱਗਾ ਕਿ ਕੀ ਕੰਮ ਕਰਨਾ ਹੈ? ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ ਕਿ ਤੂੰ ਸੰਸਾਰ ਦਾ ਕੋਈ ਚੰਗਾ ਬੰਦਾ ਲੱਭ ਕੇ ਲਿਆ। ਤਾਂ ਦੁਰਯੋਧਨ ਚੱਲ ਪਿਆ। ਨਾਲ ਹੀ ਯੁਧਿਸ਼ਠਰ ਖੜਾ ਸੀ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਯੁਧਿਸ਼ਠਰ ਨੂੰ ਕਹਿਣ ਲੱਗੇ ਕਿ ਤੂੰ ਸੰਸਾਰ ਦਾ ਕੋਈ ਮਾੜਾ ਬੰਦਾ ਲੱਭ ਕੇ ਲਿਆ। ਤਾਂ ਉਹ ਵੀ ਚੱਲ ਪਿਆ। ਥੋੜੀ ਦੇਰ ਬਾਅਦ ਦੁਰਯੋਧਨ ਵਾਪਸ ਆ ਗਿਆ ਖਾਲੀ ਹੱਥ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ ਕਿ ਤੈਨੂੰ ਇੱਕ ਕੰਮ ਭੇਜਿਆ ਸੀ, ਪਰ ਤੂੰ ਤਾਂ ਖਾਲੀ ਹੱਥ ਵਾਪਸ ਆ ਗਿਆ। ਦੁਰਯੋਧਨ ਕਹਿਣ ਲੱਗਾ ਕਿ ਮੈਨੂੰ ਕੋਈ ਵੀ ਚੰਗਾ ਬੰਦਾ ਨਹੀਂ ਲੱਭਿਆ, ਮੈਂ ਜਿੱਥੇ ਵੀ ਜਾਂਦਾ ਹਾਂ ਉੱਥੇ ਮੈਨੂੰ ਬੁਰਾ ਬੰਦਾ ਹੀ ਲੱਭਿਆ। ਇਹਦੇ ਵਿੱਚ ਆਹ ਬੁਰਾਈ ਹੈ, ਉਹਦੇ ਵਿੱਚ ਉਹ ਬੁਰਾਈ ਹੈ, ਹਰ ਬੰਦੇ ਵਿੱਚ ਬੁਰਾਈ ਸੀ, ਮੈਨੂੰ ਕਿਤੇ ਵੀ ਚੰਗਾ ਬੰਦਾ ਨਹੀਂ ਮਿਲਿਆ। ਤੇ ਦੋ ਤਿੰਨ ਘੰਟੇ ਬਾਅਦ ਫਿਰ ਯੁਧਿਸ਼ਠਰ ਵੀ ਵਾਪਸ ਆ ਗਿਆ। ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ ਕਿ ਤੈਨੂੰ ਇਹ ਕੰਮ ਕਿਹਾ ਸੀ ਕਿ ਮਾੜਾ ਬੰਦਾ ਲੱਭ ਕੇ ਲਿਆ। ਤਾਂ ਉਹ ਕਹਿਣ ਲੱਗਾ ਕਿ ਮਹਾਰਾਜ, ਮੈਂ ਸਾਰੇ ਪਾਸੇ ਭਾਲਿਆ, ਪਰ ਮੈਨੂੰ ਕਿਤੇ ਵੀ ਕੋਈ ਮਾੜਾ ਬੰਦਾ ਨਹੀਂ ਲੱਭਿਆ। ਇਹਦੇ ਵਿੱਚ ਕਿਸੇ ਵਿੱਚ ਉਹ ਗੁਣ ਸੀ, ਕਿਸੇ ਵਿੱਚ ਫਲਾਣਾ ਗੁਣ ਸੀ, ਕਿਸੇ ਵਿੱਚ ਆਹ ਗੁਣ ਸੀ, ਮਤਲਬ ਕਿ ਹਰ ਇੱਕ ਬੰਦੇ ਵਿੱਚ ਗੁਣ ਸੀ, ਮੈਨੂੰ ਕਿਤੇ ਵੀ ਕੋਈ ਬੁਰਾ ਬੰਦਾ ਨਹੀਂ ਲੱਭਿਆ। ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਤਾੜੀ ਮਾਰ ਕੇ ਹੱਸ ਪਏ। ਫਿਰ ਉੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਸ਼ਲੋਕ ਲਿਖਿਆ ਸੀ, ਯਥਾ ਦ੍ਰਿਸ਼ਟੀ ਤਥਾ ਸ੍ਰਿਸ਼ਟੀ, ਬਈ ਜਿਹੋ ਜਿਹੀ ਬੰਦੇ ਦੀ ਦ੍ਰਿਸ਼ਟੀ ਹੋਵੇਗੀ ਉਹੋ ਜਿਹਾ ਸੰਸਾਰ ਨੂੰ ਵੇਖੇਗਾ। ਚੰਗੇ ਬੰਦੇ ਨੂੰ ਸਾਰੇ ਚੰਗੇ ਦਿਖਾਈ ਦੇਣਗੇ ਤੇ ਬੁਰੇ ਬੰਦੇ ਨੂੰ ਸਾਰੇ ਬੁਰੇ ਦਿਖਾਈ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।